ਅੰਮ੍ਰਿਤਸਰ ਦੇ ਨਾਲ ਲੱਗਦੇ ਇਲਾਕੇ ਤਰਨਤਾਰਨ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਤਰਨਤਾਰਨ ਦੇ ਸਿਵਲ ਹਸਪਤਾਲ ਦੇ ਵਿੱਚੋਂ ਗੈਂਗਸਟਰ ਰਾਜੂ ਸ਼ੂਟਰ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਗਿਆ। ਦੱਸ ਦਈਏ ਕਿ ਚਰਨਜੀਤ ਸਿੰਘ ਉਰਫ ਰਾਜੂ ਸ਼ੂਟਰ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਸੀ ਤੇ ਤੜਕੇ ਸਵੇਰੇ ਦੋ ਕੁ ਵਜੇ ਰਾਜੂ ਸ਼ੂਟਰ ਦੇ ਸਾਥੀ ਮੋਟਰਸਾਈਕਲ ਤੇ ਆਏ ਅਤੇ ਹਥਿਆਰਾਂ ਦੀ ਨੋਕ ਤੇ ਰਾਜੂ ਸ਼ੂਟਰ ਨੂੰ ਲੈ ਕੇ ਫਰਾਰ ਹੋ ਗਏ। ਦੱਸ ਦਈਏ ਕਿ ਰਾਜੂ ਸ਼ੂਟਰ ਨੂੰ ਪਿਛਲੇ ਸਾਲ ਦਸੰਬਰ ਦੇ ਵਿੱਚ ਝੰਬਾਲ ਨੇੜਿਓਂ ਪੁਲਿਸ ਮੁਕਾਬਲੇ ਦੇ ਦੌਰਾਨ ਗ੍ਰਿਫਤਾਰ ਕੀਤਾ ਗਿਆ ਸੀ। ਤੇ ਇਸ ਮੁਕਾਬਲੇ ਦੇ ਵਿੱਚ ਉਹ ਜ਼ਖਮੀ ਵੀ ਹੋਇਆ ਸੀ, ਉਸ ਦੀ ਲੱਤ ਦੇ ਵਿੱਚ ਗੋਲੀ ਵੱਜ ਗਈ ਸੀ, ਜਿਸ ਦਾ ਕਿ ਇਲਾਜ ਚੱਲ ਰਿਹਾ ਸੀ। ਤੇ ਪਿਛਲੇ ਸਮੇਂ ਵਿੱਚ ਹੋਈਆਂ ਇੱਕ ਬੈਂਕ ਡਕੈਤੀ ਅਤੇ ਹੋਰ ਕਈ ਅਪਰਾਧਿਕ ਵਾਰਦਾਤਾਂ ਦੇ ਮਾਮਲੇ ਵਿੱਚ ਰਾਜੂ ਸ਼ੂਟਰ ਦਾ ਨਾਮ ਸ਼ਾਮਿਲ ਸੀ ਤੇ ਪੁਲਿਸ ਵੱਲੋਂ ਫਰਾਰ ਹੋਏ ਰਾਜੂ ਸ਼ੂਟਰ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਡੀਐਸਪੀ ਮਸੀਹਾ ਦਾ ਕਹਿਣਾ ਹੈ ਕਿ ਗੈਂਗਸਟਰ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਸੀ, ਜਿੱਥੇ ਕਿ ਉਸਦੇ ਸਾਥੀ ਪੁਲਿਸ ਨੂੰ ਚਕਮਾ ਦੇ ਕੇ ਉਸ ਨੂੰ ਭਜਾ ਕੇ ਲੈ ਗਏ ਨੇ, ਪਰ ਫਿਲਹਾਲ ਸਾਰੇ ਪੁਲਿਸ ਸਟੇਸ਼ਨਾਂ ਦੇ ਵਿੱਚ ਇਤਲਾਹ ਦੇ ਦਿੱਤੀ ਗਈ ਹੈ ਤੇ ਟੀਮਾਂ ਬਣਾ ਕੇ ਉਸ ਦੀ ਭਾਲ ਕੀਤੀ ਜਾ ਰਹੀ ਹੈ। ਪੁਲਿਸ ਨੇ ਇਹ ਵੀ ਵਾਅਦਾ ਕੀਤਾ ਹੈ ਕਿ ਜਲਦ ਹੀ ਗੈਂਗਸਟਰ ਤੇ ਉਸਦੇ ਸਾਥੀਆਂ ਨੂੰ ਕਾਬੂ ਕਰ ਲਿਆ ਜਾਵੇਗਾ।
ਕੇਂਦਰੀ ਜੇਲ੍ਹ ਫਿਰੋਜ਼ਪੁਰ, ਸੌਰੀ, ਗੋਬਿੰਦਵਾਲ ਸਾਹਿਬ ਤੋਂ ਪ੍ਰੋਬਲਮ ਕਰਕੇ ਉਹਨਾਂ ਨੇ ਐਡਮਿਟ ਕਰਾਇਆ ਸੀਗਾ। ਜੇਲ੍ਹ ਦੀ ਬਕਾਇਦਾ ਗਾਰਡ ਲੱਗੀ ਹੋਈ ਸੀਗੀ। ਲੋਕਲ ਪੁਲਿਸ ਨੂੰ ਕੋਈ ਇੰਟੀਮੇਸ਼ਨ ਨਹੀਂ ਦਿੱਤਾ ਗਿਆ ਸੀਗਾ ਉਹਦੇ ਬਾਰੇ। ਰਾਤੀ ਇੰਟੀਮੇਸ਼ਨ ਦਿੱਤਾ ਗਿਆ ਕਿ ਇਹਨੂੰ ਕੁਝ ਬੰਦੇ ਆਏ ਨੇ, ਇੱਕ ਗੁਲਾਬ ਸਿੰਘ ਨਾਂ ਦਾ ਸੀਗਾ, ਦੋ ਅਣਪਛਾਤੇ ਬੰਦੇ ਨੇ, ਉਹ ਇਹਨੂੰ ਮੋਟਰਸਾਈਕਲ ਤੇ ਲੈ ਕੇ ਫਰਾਰ ਹੋ ਗਏ। ਰਾਤ ਰਾਤ ਦੀ ਪੁਲਿਸ ਪਾਰਟੀਆਂ ਸਾਡੀਆਂ ਅਲੱਗ-ਅਲੱਗ, ਡੀਐਸਪੀ ਸਾਹਿਬਾਨ ਵੀ ਸਾਰੇ ਲੱਗੇ ਹੋਏ ਨੇ ਜੀ। ਐਸਐਸਪੀ ਸਾਹਿਬ ਨੇ ਵੀ ਮੌਕਾ ਦੇਖਿਆ ਹੋਇਆ ਤੇ ਕਰ ਰਹੇ ਆ ਜੀ। ਥੋੜੀ ਦੇਰ 'ਚ ਕੋਈ ਨਾ ਕੋਈ ਵਧੀਆ ਅਪਡੇਟ ਦੇ ਦਾਂਗੇ।
ਸਰ, ਕਿੰਨੇ ਮੁਲਾਜ਼ਮ ਤਿਆਰ ਅ, ਤੈਨਾਤ ਸੀ ਸੁਰੱਖਿਆ 'ਚ?
ਇਸ ਸੁਰੱਖਿਆ ਦੇ ਵਿੱਚ ਤਿੰਨ ਮੁਲਾਜ਼ਮਾਂ ਦੀ ਗਾਰਡ ਲੱਗੀ ਹੋਈ ਸੀ।
ਤੇ ਰਾਤੀ ਮੌਕੇ ਤੇ ਕਹਿੰਦੇ ਇੱਕ ਹੀ ਸੀਗਾ, ਬਾਕੀ ਦੋ?
ਨਹੀਂ, ਦੋ ਮੁਲਾਜ਼ਮ ਮੌਕੇ ਤੇ ਹਾਜ਼ਰ ਸੀ ਜੀ ਇਹਨਾਂ ਦੇ, ਇੱਕ ਨਹੀਂ ਸੀ ਉਸ।
ਕੀ ਕਾਰਵਾਈ ਕੀਤੀ ਜਾ ਰਹੀ ਹੁਣ ਜੀ?
ਸਰ ਜਿਹੜੇ
ਇਸ ਬੰਦੇ ਤੇ ਕਾਫੀ ਹੀਨੀਅਸ ਕ੍ਰਾਈਮ ਦੇ ਮੁਕੱਦਮੇ ਦਰਜ ਨੇ, ਮਾੜਾ ਬੰਦਾ ਹੈ ਜੀ, ਨੋਟੋਰੀਅਸ ਬੰਦਾ ਆ, ਜਲਦੀ ਅਰੈਸਟ ਕਰ ਲਾਂਗੇ।
ਸਰ, ਸਿਵਲ ਦੇ ਬੰਦੇ ਜਿਹੜੇ ਰਾਤ ਅੰਦਰ ਦਾਖਲ ਰਹੇ ਆ, ਕਮਰੇ ਸੁੱਤੇ ਰਹੇ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ, ਅਲੱਗ ਬੰਦਾ ਸੀ ਨਾ ਜੀ, ਇਹ ਅਲੱਗ ਕਮਰੇ ਸੀਗਾ, ਇਹਦੇ ਨਾਲ ਹੋਰ ਕੋਈ ਬੰਦੇ ਨਹੀਂ ਸੀਗੇ ਲੱਗੇ ਹੋਏ।
ਨਹੀਂ
ਸਰ, ਹੈਗੇ ਸੀ, ਉਹ ਦੱਸ ਰਹੇ ਕਹਿੰਦੇ ਦੋ ਬੰਦੇ ਹੋਰ ਸੀਗੇ ਵਿੱਚ।
ਨਹੀਂ ਨਹੀਂ, ਦੋ ਬੰਦੇ ਤਾਂ ਆਏ ਨੇ ਜੀ, ਲੈਣ ਆਏ ਨੇ।
ਹਾਂ।
ਇੱਕ ਉੱਥੇ ਇਹਨਾਂ ਦਾ ਸੀਗਾ ਜਿਹੜਾ ਗਾਰਡ ਵਾਲਾ ਮੁਲਾਜ਼ਮ ਸੀ, ਇੱਕ ਥੱਲੇ ਜਿਹੜਾ ਸਿਵਲ ਦੇ ਵਿੱਚ ਗਾਰਡ ਵਾਲਾ ਸੀਗਾ ਉਹ ਸੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਕੇਸ ਰਜਿਸਟਰ ਕਰ ਰਹੇ ਆ ਜੀ ਅਗੇਂਸਟ ਉਹਨਾਂ ਬੰਦਿਆਂ ਦੇ ਤੇ ਫਰਦਰ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਜਿਹੜਾ ਮੌਕੇ ਤੇ ਮੁਲਾਜ਼ਮ ਹੈ ਨਹੀਂ, ਉਹਦੇ ਬਾਰੇ ਕੀ ਕਾਰਵਾਈ ਹੈ?
ਉਹਨਾਂ ਦੇ ਵਰਖਲਾਫ ਜੇਲ੍ਹ ਅਥਾਰਟੀ ਦੀ ਹੈ ਜੀ, ਕੀ ਲਿਖ ਕੇ ਦਿੰਦੇ ਨੇ, ਕਿਉਂਕਿ ਉਹ ਜੇਲ੍ਹ ਦੀ ਅਥਾਰਟੀ ਦੇ ਅੰਡਰ ਆਉਂਦੇ ਨੇ ਮੁਲਾਜ਼ਮ। ਉਹ ਜੋ ਲਿਖ ਕੇ ਦੇਣਗੇ ਉਹਦੇ ਮੁਤਾਬਕ ਕਾਨੂੰਨ ਅਨੁਸਾਰ ਕਾਰਵਾਈ ਕਰ ਦਾਂਗੇ।
ਸਰ, ਜੇਲ੍ਹ ਅਥਾਰਟੀ ਵੱਲੋਂ ਦੱਸਿਆ ਗਿਆ ਸੀ ਪੁਲਿਸ ਨੂੰ ਵੀ ਇਹ ਗੈਂਗਸਟਰ ਨੂੰ ਇੱਥੇ ਰੱਖਿਆ ਜਾ ਰਿਹਾ?
ਨਹੀਂ ਜੀ, ਬਿਲਕੁਲ।
ਉਹਦੇ ਵਿੱਚ ਜੇਲ੍ਹ ਅਥਾਰਟੀ ਦੀ ਗਲਤੀ ਹੈ ਜੀ ਇਹਦੇ ਵਿੱਚ?
ਇਹ ਤਾਂ ਸੀਨੀਅਰ ਅਫਸਰਾਂ ਦੇ ਲੈਵਲ ਦੀ ਗੱਲ ਆ ਜੀ, ਉਹਨਾਂ ਨੇ ਸਾਨੂੰ ਇਹਦੇ ਬਾਰੇ ਕੋਈ ਇੰਟੀਮੇਸ਼ਨ ਨਹੀਂ ਦਿੱਤਾ ਗਿਆ ਸੀਗਾ।
ਪਰ ਕਹਿੰਦੇ ਨੇ ਵੀ ਗੈਂਗਸਟਰ ਵਗੈਰਾ ਰੱਖਣਾ ਹੋਵੇ ਤੇ ਐਸ ਮਤਲਬ ਇੰਸਪੈਕਟਰ ਰੈਂਕ ਦਾ ਅਧਿਕਾਰੀ ਇੱਥੇ ਤੈਨਾਤ ਹੁੰਦਾ ਵਾ।
ਕੋਈ ਵੀ ਮੰਨ ਲਓ ਇੱਥੇ ਬੰਦਾ ਦੌਰਾਨੇ ਇਲਾਜ ਆਉਂਦਾ ਆ ਜੀ, ਉਸ ਬਾਰੇ ਮਾਣਯੋਗ ਐਸਐਸਪੀ ਸਾਹਿਬ ਨੂੰ, ਲੋਕਲ ਸੰਬੰਧਿਤ ਥਾਣੇ ਨੂੰ ਜ਼ਰੂਰ ਇੰਟੀਮੇਸ਼ਨ ਦਿੱਤਾ ਜਾਂਦਾ ਹੈ ਵੀ ਇਹ ਬੰਦਾ ਅੱਜ ਇਸ ਹਸਪੀਟਲ ਦੇ ਵਿੱਚ ਐਡਮਿਟ ਹੈ, ਇਹਦਾ ਟਰੀਟਮੈਂਟ ਚੱਲ ਰਿਹਾ।
ਹਾਂਜੀ।
ਇਹਦੇ ਨਾਲ ਐਕਸਟਰਾ ਉਹਨਾਂ ਦੇ ਨਾਲ ਸਾਡੀ ਗਾਰਡ ਲੱਗਦੀ ਆ ਅੱਗੇ ਹਮੇਸ਼ਾ ਹੀ।
ਪਰ ਐਕਟਿਵ ਕੋਈ ਸਾਨੂੰ ਇੰਟੀਮੇਸ਼ਨ ਨਹੀਂ ਆਇਆ ਸੀ।
ਕੁੱਲ ਮਿਲਾ ਕੇ ਪ੍ਰੋਟੋਕੋਲ ਦੀ ਮਤਲਬ ਇਹ ਉਲੰਘਣਾ ਹੀ ਹੋ ਗਈ ਸਰ।
ਇਹ ਤਾਂ ਉਹ ਦੱਸ ਸਕਦੇ ਨਾ ਜੀ ਵੀ ਉਹਨਾਂ ਨੇ ਕਿਉਂ ਨਹੀਂ ਇਹ ਕੀਤਾ।
ਕੋਈ ਸੀਸੀਟੀਵੀ ਸਰ ਫੁਟੇਜ ਕੋਈ ਲੱਗਾ
ਰਾਈਟ ਸਰ।
ਦੇਖ ਰਹੇ ਹਾਂ ਜੀ, ਬਸ ਲੱਗੇ ਆ ਜੀ ਹੁਣ। ਰਾਤੀ ਡਾਕਟਰ ਸਾਹਿਬ ਹੈ ਨਹੀਂ ਸੀ, ਹੁਣ ਦੇਖ।
ਓਕੇ।